ਥਾਣਾ ਫਿਲੌਰ ਦੀ ਪੁਲਿਸ ਨੇ ਵਾਲੀਆਂ ਖੋਹ ਕਰਨ ਵਾਲੇ ਤਿੰਨ ਸਨੈਚਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਅਹਿਮ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਮੁਖੀ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਉਕਤ ਲੁਟੇਰਿਆਂ ਨੇ ਸੁਮਨ ਪਤਨੀ ਤਰਲੋਚਨ ਸਿੰਘ ਵਾਸੀ ਮਹੱਲਾ ਬਾਬਿਆਂ ਦਾ ਬੋਹੜ ਫਿਲੌਰ ਨੂੰ ਡਰਾ ਧਮਕਾ ਕੇ ਕੰਨਾਂ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ। ਕਾਬੂ ਕੀਤੇ ਦੋਸ਼ੀਆਂ ਦੀ ਪਹਿਚਾਣ ਅਦਿੱਤਿਆ ਪੁੱਤਰ ਦੀਪਕ ਵਾਸੀ ਮਹੱਲਾ ਸੰਤੋਖਪੁਰਾ ਫਿਲੌਰ, ਰਾਹੁਲ ਪੁੱਤਰ ਸੋਹਣ ਯਾਦਵ ਵਾਸੀ ਖੱਡ ਮਹੱਲਾ ਜਗਤਪੁਰ ਪੰਜ ਢੇਰਾਂ ਫਿਲੌਰ ਅਤੇ ਦਵਿੰਦਰਪਾਲ ਪੁੱਤਰ ਜਸਪਾਲ ਸਿੰਘ ਵਾਸੀ ਫਿਲੌਰ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਪਾਸੋਂ ਲੁੱਟੀਆਂ ਹੋਈਆਂ ਵਾਲੀਆਂ, ਹਥਿਆਰ ਅਤੇ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਫਿਲਹਾਲ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਆਈਪੀਐਸ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਤੇ ਐਸਪੀ ਮਨਪ੍ਰੀਤ ਢਿੱਲੋਂ ਸਾਹਿਬ, ਡੀਐਸਪੀ ਸਾਹਿਬ ਸਰਵਨਜੀਤ ਸਿੰਘ ਹਲਕਾ ਫਿਲੌਰ, ਜੋ ਰੋਜ਼ਾਨਾ ਦੀ ਤਰ੍ਹਾਂ ਇੱਥੇ ਗਸ਼ਤ ਕਰਦੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਆ, ਜੋ ਪਿਛਲੇ ਦਿਨਾਂ ਵਿੱਚ ਜੀਟੀ ਰੋਡ ਹਾਈਵੇ ਦੇ ਉੱਤੇ ਦਾਤਰ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਸੀ, ਜਿਨ੍ਹਾਂ ਨੇ 2 ਦਿਨ ਪਹਿਲਾਂ ਹੀ ਇੱਕ ਲੇਡੀ ਸੁਮਨ ਪਤਨੀ ਤਰਲੋਚਨ ਵਾਸੀ ਫਿਲੌਰ ਦੀਆਂ ਵਾਲੀਆਂ ਸਨੈਚ ਕੀਤੀਆਂ ਸੀ, ਜੋ ਇਹਨਾਂ ਨੂੰ ਆਪਣਾ ਜੁਰਮ ਕਬੂਲ ਕਰ ਲਿਆ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 158 ਮਿਤੀ 9/6/24 ਅੰਡਰ ਸੈਕਸ਼ਨ 379 ਬੀ ਥਾਣਾ ਫਿਲੌਰ ਰਜਿਸਟਰ ਕਰਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਅਦਿੱਤਿਆ ਉਰਫ ਗਿਰੀ ਪੁੱਤਰ ਦੀਪਕ ਵਾਸੀ ਮੁਹੱਲਾ ਸੰਤੋਖਪੁਰਾ, ਰਾਹੁਲ ਉਰਫ ਕਬੱਡੀ ਪੁੱਤਰ ਸੋਹਣ ਯਾਦਵ ਵਾਸੀ ਖੱਡ ਮੁਹੱਲਾ ਫਿਲੌਰ ਅਤੇ ਦਵਿੰਦਰਪਾਲ ਸਿੰਘ ਉਰਫ ਸੱਗੂ ਸਨ ਆਫ ਜਸਪਾਲ ਸਿੰਘ ਵਾਸੀ ਜਗਤਪੁਰ ਪੰਜ ਢੇਰਾਂ ਫਿਲੌਰ ਵਜੋਂ ਇਹਨਾਂ ਦੀ ਸ਼ਨਾਖਤ ਹੋਈ ਹੈ, ਜੋ ਇਹ ਪਹਿਲਾਂ ਵੀ ਲੁੱਟ ਖੋਹ ਦੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਹੋ ਕੇ ਜੇਲ੍ਹ ਗਏ ਸੀ, ਜੋ ਬੇਲ ਤੇ ਆ ਕੇ ਇਹਨਾਂ ਨੇ ਦੁਬਾਰਾ ਇਹ ਆਪਣਾ ਲੁੱਟਾਂ ਖੋਹਾਂ ਕਰਨ ਦਾ ਜੋ ਜੁਰਮ ਸ਼ੁਰੂ ਕੀਤਾ ਸੀ। ਇਹਨਾਂ ਦੇ ਹੋਰ ਵੀ ਸਾਥੀ ਆਇਡੈਂਟੀਫਾਈ ਹੋਏ ਨੇ ਗੈਂਗ ਦੇ ਮੈਂਬਰਾਂ ਨੂੰ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜੋ ਇਹਨਾਂ ਦੇ ਕਬਜ਼ੇ ਵਿੱਚੋਂ ਸਨੈਚ ਕੀਤੀਆਂ ਹੋਈਆਂ ਵਾਲੀਆਂ ਦਾ ਜੋੜਾ ਅਤੇ ਜੇ ਤਿੰਨ ਦਾਤਰ ਤੇ ਮੋਟਰਸਾਈਕਲ, ਜਿਸ ਵਹੀਕਲ ਦੇ ਉੱਪਰ ਇਹ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ। ਇਹਨਾਂ ਨੇ ਥਾਣਾ ਫਿਲੌਰ ਦੇ ਏਰੀਏ ਵਿੱਚ ਕੋਈ 20 ਵਾਰਦਾਤਾਂ ਤੋਂ ਵੱਧ ਵਾਰਦਾਤਾਂ ਕਬੂਲ ਕੀਤੀਆਂ ਨੇ, ਜੋ ਹਾਈਵੇ ਉੱਤੇ ਟਰੱਕ ਡਰਾਈਵਰਾਂ ਨੂੰ ਦਾਤਰ ਮਾਰ ਕੇ ਜ਼ਖਮੀ ਕਰਕੇ ਉਹਨਾਂ ਕੋਲੋਂ ਇਹ ਖੋਹ ਲੈਂਦੇ ਸੀ।
ਚਾਰ ਪੰਜ ਵਾਰਦਾਤਾਂ ਇਹਨਾਂ ਇਲਾਕਾ ਥਾਣਾ ਗਰਾਂ ਵਿੱਚੋਂ ਵੀ, ਇਸੇ ਤਰ੍ਹਾਂ ਟਰੱਕਾਂ ਵਾਲਿਆਂ ਕੋਲੋਂ, ਹੋਰ ਜੋ ਪ੍ਰਵਾਸੀ ਮਜ਼ਦੂਰ ਆ, ਰੇਹੜੀ ਵਾਲੇ ਗਰੀਬ ਆਦਮੀ ਆ, ਉਹਨਾਂ ਦੇ ਵੀ ਇਹਨਾਂ ਨੇ ਮੋਬਾਈਲ ਫੋਨ ਸਨੈਚ ਕਰਨੇ ਮੰਨੇ ਆ। ਜੋ ਅੱਗੇ ਇਹ ਪੁਲਿਸ ਰਿਮਾਂਡ ਤੇ ਨੇ 3 ਦਿਨ ਦੇ, ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਉਹ ਮੋਬਾਈਲ ਫੋਨ ਖੋਹੇ ਹੋਏ ਤੇ ਹੋਰ ਜੋ ਵੀ ਪੈਸੇ ਆ, ਉਹ ਇਹਨਾਂ ਤੋਂ ਰਿਕਵਰੀ ਕੀਤੀ। ਮੁਕੱਦਮਾ 379 ਵੀ ਲੁੱਟ ਖੋਹ ਦਾ ਜੀ ਇਹਨਾਂ ਦੇ ਬਰਖਲਾਫ ਹੈ ਔਰ ਇੱਕ ਜਿਹੜਾ ਦੋਸ਼ੀ ਇਹਨਾਂ ਵਿੱਚ ਪੀਓ ਵੀ ਆ ਪਹਿਲੇ ਮੁਕੱਦਮੇ ਵਿੱਚ, ਉਹਨੂੰ ਵੀ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ।